ਹਾਰਦਿਕ ਸਵਾਗਤ ਹੈ ਜੀ ਪ੍ਰੋਗਰਾਮ Heere Punjab De ਵਿੱਚ। ਤੇ ਅੱਜ ਮਾਲਵੇ ਦੀ ਸੈਰ ਕਰਦੇ ਕਰਦੇ ਜੀ ਇਤਿਹਾਸਕ ਧਰਤੀ ਫਤਿਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਉਸ ਏਰੀਏ ਦੇ ਵਿੱਚ ਇਸ ਵੇਲੇ ਅਸੀਂ ਹੈਗੇ ਹਾਂ ਜੀ ਖਰੜ। ਤੇ ਖਰੜ ਦੇ ਵਿੱਚ ਤੁਹਾਨੂੰ ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਬਹੁਤ ਹੀ ਵਧੀਆ ਕਲਾਕਾਰ, ਜਿਨ੍ਹਾਂ ਦੇ ਅਨੇਕਾਂ ਗੀਤ ਸੁਪਰ ਹਿੱਟ ਹੋਏ, ਲੇਕਿਨ ਉਹਨਾਂ ਦੇ ਲਿਖੇ ਹੋਏ ਜਿਹੜੇ ਸੂਫੀ ਗੀਤ ਕਮਾਲ ਕਰਤੀ ਜਿਨ੍ਹਾਂ ਨੇ ਜਿਨ੍ਹਾਂ ਨੇ ਬਾਬਾ ਬੁੱਢਣ ਸ਼ਾਹ ਜੀ ਤੇ ਗੀਤ ਲਿਖਿਆ ਸੀਗਾ, ਮੇਰੇ ਬਾਬੇ ਦੀਆਂ ਬੱਕਰੀਆਂ ਸ਼ੇਰ ਚਾਰਦਾ। ਤੇ ਇਹਦੇ ਇਲਾਵਾ ਹੋਰ ਵੀ ਜਿਹੜੇ durga rangila ਜੀ ਨੇ ਜਾਂ ਹੋਰ ਵੀ ਗਾਇਕਾਂ ਨੇ ਗੀਤ ਗਾਏ, ਬਹੁਤ ਹੀ ਵਧੀਆ ਗੀਤਕਾਰ shafi jalbehrha ਜੀ ਮੇਰੇ ਨਾਲ ਨੇ, ਉਹਨਾਂ ਨੂੰ ਮਿਲਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਾਰੇ ਸਰੋਤਿਆਂ ਦਾ ਭਾਜੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਜੀ ਤੁਹਾਡਾ ਤੇ ਸਰੋਤਿਆਂ ਦਾ, ਜਿਨ੍ਹਾਂ ਨੇ ਮੇਰੇ ਗੀਤਾਂ ਨੂੰ, ਮੇਰੇ ਲਿਖੇ ਬੋਲਾਂ ਨੂੰ ਇੰਨਾ ਪਿਆਰ ਬਖਸ਼ਿਆ ਭਾਜੀ।
ਸ਼ਫੀ ਭਾਜੀ, ਸ਼ਫੀ ਤੇ ਤੁਹਾਡਾ ਮੈਨੂੰ ਲੱਗਦਾ ਨਿਕਨੇਮ ਹੋਏਗਾ ਤੁਹਾਡਾ, ਵੈਸੇ ਫੁੱਲ ਨੇਮ ਕੀ ਹੈ?
ਮੇਰਾ ਮੇਰਾ ਨਾਮ ਆ ਭਾਜੀ ਸ਼ਫੀ ਮੁਹੰਮਦ, ਪਿੰਡ ਮੇਰਾ ਹੈਗਾ ਜਲਵੇੜਾ।
ਜੀ। ਅੱਛਾ ਜੀ, ਤੇ shafi jalbehrha ਦੇ ਤੌਰ ਤੇ ਤੁਸੀਂ।
ਹਾਂਜੀ ਹਾਂਜੀ
ਅੱਛਾ ਜੀ। ਤੇ ਭਾਜੀ ਫਿਰ ਇਹ ਜਿਹੜਾ ਤੁਹਾਡਾ ਜਨਮ ਤੇ ਜਲਬੇੜਾ ਹੀ ਹੋਇਆ ਹਨਾ, ਉਹ ਤੇ ਤੁਹਾਡਾ ਇਹ ਪਿੰਡ ਜਿਹੜਾ
ਹਾਂਜੀ, ਮੇਰਾ ਜਨਮ ਮੇਰੇ ਨਾਨਕੇ ਪਿੰਡ ਹੋਇਆ ਸੀ, ਸਰਹੰਦ ਦੇ ਨਾਲ ਪਿੰਡ ਹੈ ਜੀ ਸਾਨੀਪੁਰ,
ਜੀ, ਤੇ ਜਿਹੜਾ ਤੁਹਾਡਾ ਆਪਣਾ ਪਿੰਡ ਜਲਬੇੜਾ ਵੀ ਮੇਰੇ ਖਿਆਲ ਸਰਹੰਦ ਦੇ ਨਾਲ ਹੀ ਹੈ ਹਨਾ?
ਬਿਲਕੁਲ ਨਾਲੇ ਹੈ ਜੀ, ਨੌ ਅੱਠ ਨੌ ਕਿਲੋਮੀਟਰ ਦਾ ਫਰਕ ਹੈ ਜੀ।
ਠੀਕ ਹੈ ਜੀ, ਬੜੀ ਪਵਿੱਤਰ ਧਰਤੀ ਹੈ ਜੀ, ਫਤਿਹਗੜ੍ਹ ਸਾਹਿਬ ਦੇ ਨੇੜੇ ਇਹਨਾਂ ਦਾ ਪਿੰਡ ਹੈ। ਤੇ ਸ਼ਫੀ ਜੀ, ਜਿਹੜਾ ਫਿਰ ਗੀਤਕਾਰੀ ਦਾ ਸ਼ੌਕ ਇਹ ਕਦੋਂ ਕੁ ਪੈਦਾ ਹੋਇਆ, ਕਿਹੜੀ ਉਮਰ ਸੀ ਉਦੋਂ?
ਭਾਜੀ ਮੈਂ ਪੜ੍ਹਦਾ ਸੀ ਨੌਵੀਂ ਦਸਵੀਂ ਦੇ ਵਿੱਚ ਉਦੋਂ।
ਮਤਲਬ ਪੰਦਰਾਂ ਸੋਲਾਂ ਸਾਲ ਦੀ ਉਮਰ ਹੁੰਦੀ ਹੈ ਉਦੋਂ।
ਹਾਂਜੀ, ਪੰਦਰਾਂ ਸੋਲਾਂ, ਪਰ ਉਦੋਂ ਤਾਂ ਹਾਲੇ ਕੋਸ਼ਿਸ਼ਾਂ ਹੀ ਚੱਲਦੀਆਂ ਸੀ।
ਹਾਂਜੀ।
ਉਹ ਤੋਂ ਬਾਅਦ ਜਦੋਂ ਮੈਂ ਕਾਲਜ ਤੋਂ ਕਰਨ ਤੋਂ ਬਾਅਦ ਫਿਰ ਬਾਈ satwinder bugga ਨੂੰ ਮਿਲਿਆ, ਉਦੋਂ ਫਿਰ ਕਲਮ 'ਚ ਨਿਖਾਰ ਆਉਣਾ ਸ਼ੁਰੂ ਹੋਇਆ ਭਾਜੀ।
ਅੱਛਾ ਜੀ।
ਜਿਉਂ ਜਿਉਂ ਭੇਜੇ ਕੰਬਲੀ, ਤਿਉਂ ਤਿਉਂ ਭਾਰੀ ਹੋਏ ਜੀ।
ਜੀ ਜੀ ਜੀ। ਅੱਛਾ, ਫੇਰ ਮਤਲਬ ਲਿਖਣ ਤੋਂ ਬਾਅਦ ਤੁਸੀਂ ਸਿੱਧਾ satwinder bugga ਜੀ ਨੂੰ ਮਿਲੇ ਹੋ?
ਹਾਂਜੀ, ਸਾਡੇ ਪਿੰਡ ਦੇ ਮੇਰੇ ਤੋਂ ਸੀਨੀਅਰ ਸੀ ਭਾਜੀ ਉਹ ਦਵਿੰਦਰ ਕੁਮਾਰ ਜੀ, ਉਹ ਬਾਈ ਬੁੱਗੇ ਦੇ ਕਲਾਸਮੇਟ ਸੀ।
ਜੀ।
ਉਹਨਾਂ ਨੇ ਮੇਰੀ ਇੰਟਰ ਉਹਨਾਂ ਨਾਲ ਮੁਲਾਕਾਤ ਕਰਾਈ।
ਉਹਨਾਂ ਨਾਲ ਇੰਟਰੋਡਕਸ਼ਨ ਕਰਾਈ।
ਜਦੋਂ ਗਾਣੇ ਦੋ ਦੋ ਕੁ ਗਾਣੇ ਲਿਖੇ ਸੀ ਭਾਜੀ ਉਹਨਾਂ, ਫਿਰ ਇੱਕ ਗਾਣਾ ਉਹਨਾਂ ਨੇ ਇਹ ਸਿਲੈਕਟ ਕੀਤਾ ਜੀ, ਐਸਾ ਰੰਗ ਤੂੰ ਲਲਾਰੀਆ ਲਾ ਦੇ, ਰਾਣੀ ਮਾਲਵੇ ਦੇ ਖੇਤਾਂ ਦੀ ਬਣਾ ਦੇ, ਮੈਨੂੰ ਤੱਕ ਸਾਰਾ ਜੱਗ ਹੀ ਸਰਾਵੇ, ਮੈਂ ਪੁੰਨਿਆਂ ਦਾ ਲੱਗਾ ਚੰਦ ਵੇ, ਜਿਹੜਾ ਰੰਗ ਮੇਰੇ ਰਾਂਝਣ ਦੀ ਪੱਗ ਦਾ, ਚੁੰਨੀ ਨੂੰ ਉਹੀ ਰੰਗ ਰੰਗ ਦੇ।
ਅੱਛਾ ਜੀ। ਜੀ। ਵਾਹ, ਉਹੀ ਰੰਗ ਨੇ। ਔਰ ਇਹ ਤੁਹਾਡਾ ਤਾਂ ਬੜੀ ਤੁਸੀਂ ਕਿਸਮਤ ਵਾਲਾ ਮੈਂ ਤੁਹਾਨੂੰ ਕਵਾਂਗਾ ਵੀ ਪਹਿਲੇ ਜਿਹੜੇ ਇੱਕ ਦੋ ਗੀਤ ਆ ਉਹਨਾਂ ਦੇ ਵਿੱਚੋਂ ਹੀ ਤੁਹਾਡਾ ਪਹਿਲਾ ਇੱਕ ਦੋ ਗੀਤ ਦੇ ਵਿੱਚੋਂ ਹੀ ਤੁਹਾਡੀ ਰਿਕਾਰਡਿੰਗ ਹੋ ਗਈ ਔਰ ਵਧੀਆ ਲੈਵਲ ਤੇ ਹੈ, ਔਰ ਤੁਹਾਡਾ ਗੀਤ ਪਸੰਦ ਵੀ ਬਹੁਤ ਕੀਤਾ ਲੋਕਾਂ ਨੇ।
ਰਿਕਾਰਡਿੰਗ ਹੋ ਗਿਆ, ਵਧੀਆ ਲੈਵਲ ਤੇ, ਵਧੀਆ ਪਸੰਦ ਕੀਤਾ ਸੀ ਭਾਜੀ।
ਕਿਆ ਬਾਤ ਹੈ, ਤੁਹਾਡੀ ਸ਼ੁਰੂਆਤ ਹੀ ਬੜੇ ਵਧੀਆ ਤਰੀਕੇ ਨਾਲ ਹੋਈ ਜੀ। ਉਹ ਤੁਹਾਡਾ ਪਹਿਲਾ ਗੀਤ ਸੀ ਬੁੱਗਾ ਜੀ ਦੀ ਆਵਾਜ਼ ਦੇ ਵਿੱਚ।
ਹਾਂਜੀ ਹਾਂਜੀ
ਤੇ ਗਾਣੇ ਜਿਹੜੇ ਤੁਹਾਡੇ ਉਹ ਤਕਰੀਬਨ ਸਾਰੇ ਜਿੰਨੇ ਪੰਜਾਬ ਦੇ ਸੁਰੀਲੇ ਕਲਾਕਾਰ ਆ ਸਾਰਿਆਂ ਨੇ ਗਾਏ ਹਨਾ, ਜਿੰਨਾ ਕੁ ਮੈਂ ਜਾਣਦਾ, ਜਿਵੇਂ feroz khan ਜੀ ਹੋ ਗਏ, durga rangila ਜੀ ਹੋ ਗਏ ਹਨਾ।
ਹਾਂਜੀ ਹਾਂਜੀ, ਆਲਮੋਸਟ ਸਾਰਿਆਂ ਨੇ ਭਾਜੀ
ਤੇ ਤੁਸੀਂ ਡਿਊਟ ਵੀ ਜਿੰਨਾ ਕੁ ਮੈਂ ਜਾਣਦਾ ਕਿ ਤੁਸੀਂ ਡਿਊਟ ਵੀ ਲਿਖੇ ਕੁਛ ਪਹਿਲੇ ਦੌਰ 'ਚ,
ਡਿਊਟ ਵੀ ਲਿਖੇ। ਹਾਂਜੀ ਹਾਂਜੀ ਭਾਜੀ, ਡਿਊਟ ਵੀ ਲਿਖੇ ਜੀ।
ਉਹ ਤੁਹਾਡੇ ਕਿੰਨਾ ਕਿੰਨਾ ਨੇ ਗਾਏ?
ਡਿਊਟ ਭਾਜੀ ਸੁਰਿੰਦਰ ਸੋਨੀਆ ਨਜ਼ੀਰ ਮੁਹੰਮਦ, ਉਹਨਾਂ ਦੀ ਜੋੜੀ ਨੇ।
ਜੀ। ਜੀ।
ਫਿਰ ਸਾਡੇ ਮੁੰਡਾ ਸਰਬਜੀਤ ਲਵਲੀ, ਉਹਦੇ ਨਾਲ ਕੁੜੀ ਇੱਥੋਂ ਦੀ ਜੱਸੀ ਆ ਰੋਪੜ ਤੋਂ।
ਜੀ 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 ਜੀ।
ਇੱਕ ਗਾਣਾ ਸੀ ਫਿਲਮ ਦੇ ਵਿੱਚ ਜੀ, ਉਹ ਬਾਅਦ ਚ ਫਿਰ ਫਿਲਮ ਤਾਂ ਨਹੀਂ ਰਿਲੀਜ਼ ਹੋਈ ਪਰ ਉਹ ਟੇਪ 'ਚ ਰਿਲੀਜ਼ ਹੋਇਆ ਸੀ ਜਿਹੜਾ ਟੀ ਪੀ ਐਮ ਦੀ ਲਾਭ ਜੰਜੂਆ ਸੁਚੇਤ ਵਾਲਾ ਜੀ ਦੀ ਆਵਾਜ਼ 'ਚ ਅਖਾੜਾ ਸੀ ਜੀ ਉਹ ਫਿਲਮ ਦਾ।
ਜੀ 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 ਜੀ। ਭਾਜੀ, ਤੁਸੀਂ ਜ਼ਿਕਰ ਕੀਤਾ ਸਰਬਜੀਤ ਲਵਲੀ ਭਾਜੀ ਦਾ, ਤੇ ਮੇਰੇ ਖਿਆਲ ਜੋ ਦੇਖ ਰਹੇ ਨੇ ਪ੍ਰੋਗਰਾਮ ਤੇ ਉਹਨਾਂ ਦੀ ਪਿਛਲੇ ਦਿਨੀ ਕਾਫੀ ਸਿਹਤ ਜਿਹੜੀ ਉਹ ਖਰਾਬ ਹੋ ਗਈ, ਉਹਨਾਂ ਸੋਸ਼ਲ ਮੀਡੀਆ ਤੇ ਵੀ ਪਾਈ ਸੀ।
ਹਾਂਜੀ ਭਾਜੀ, ਉਹਨਾਂ ਨੂੰ ਪਹਿਲੇ ਅਟੈਕ ਹੋਇਆ ਸੀ।
ਸੋ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਜਲਦੀ ਸਿਹਤਯਾਬ ਹੋਣ। ਔਰ ਉਹਨਾਂ ਦਾ ਉਹ ਕਿਹੜਾ ਗੀਤ ਸੀਗਾ ਜੀ ਉਹ
ਕਿਹੜਾ ਦੋ ਗਾਣੇ ਉਹਨਾਂ ਨੇ ਕਾਫੀ ਗਾਣੇ ਕਰਾਏ ਨੇ ਭਾਜੀ ਮੇਰੇ।
ਸਰਬਜੀਤ ਜੀ ਦਾ? ਜਿਹੜਾ ਕਾਫੀ ਕਰਾਏ ਨੇ।
ਹਾਂ, ਆਹ ਵੀ ਗਾਣਾ ਉਹਨਾਂ ਨੇ ਕਰਾਇਆ ਸੀ ਵੀ ਇਹ ਸੱਚ ਨਾ ਬੋਲੀ ਪੁੱਤਰਾ ਸੱਚ ਨੂੰ ਗੋਲੀ ਵੱਜਦੀ ਹੈ।
ਵਾਹ ਜੀ ਵਾਹ।
ਉਹਨਾਂ ਦੇ ਭਾਜੀ ਅਖਾੜਿਆਂ ਦੇ ਵਿੱਚ ਇੱਕ ਪ੍ਰਾਪਰਟੀ ਗਾਣਾ ਬਹੁਤ ਵਧੀਆ ਸੀ।
ਪ੍ਰਾਪਰਟੀ ਜੀ, ਬਿਲਕੁਲ, ਮੈਂ ਉਹੀ ਜ਼ਿਕਰ ਕਰਨ ਲੱਗਾ ਸੀ ਪ੍ਰਾਪਰਟੀ ਗੀਤ ਦਾ।
ਹਾਂਜੀ ਹਾਂ, ਤੇ ਇੱਕ ਗਾਣਾ ਸੀ ਜੀ ਪ੍ਰਿਯੰਕਾ ਚੋਪੜਾ, ਉਹ ਬੜਾ ਸਟੇਜ ਦੇ ਉੱਤੇ ਸਾਰੀ ਸਟੇਜ ਕਵਰ ਕਰ ਦਿੰਦੇ ਨੇ, ਉਹ ਵੀ ਆਪਣੇ ਲਿਖਿਆ ਸੀ ਭਾਜੀ।
ਜੀ। ਪ੍ਰਾਪਰਟੀ ਗਾਣਾ ਵੀ ਤੁਹਾਡਾ ਲਿਖਿਆ ਹੋਇਆ ਹੈ? ਉਸ ਗਾਣੇ ਤੋਂ ਹੀ ਸਰਬਜੀਤ ਜੀ ਜਿਹੜੇ ਉਹ ਬੜਾ ਉਦੋਂ ਹਾਈਲਾਈਟ ਹੋਏ ਸੀਗੇ। ਮੇਰੇ ਖਿਆਲ ਇਹ ਘੱਟੋ ਘੱਟ ਜੀ ਪੰਦਰਾਂ ਕੁ ਸਾਲ ਦੀ ਗੱਲ ਹੋਏਗੀ।
ਹਾਈਲਾਈਟ ਹੋਇਆ ਸੀ। ਹਾਂ, ਰੇਟ ਗਏ ਨੇ ਪ੍ਰਾਪਰਟੀ ਦੇ ਘੱਟ ਨਹੀਂ, ਮੰਦਾ ਪੈ ਗਿਆ ਸੋਹਣੀ ਜੀ।
ਘੱਟ ਨਹੀਂ, ਮੰਦਾ ਪੈ ਗਿਆ ਉਹਨਾਂ ਨੇ।
ਹਾਂਜੀ ਹਾਂਜੀ
ਸੋ ਦੁਆ ਕਰਦੇ ਹਾਂ ਜੀ ਕਿ ਸਰਬਜੀਤ ਲਵਲੀ ਜੀ ਜਲਦੀ ਸਿਹਤਯਾਬ ਹੋਣ। ਤੇ durga rangila ਜੀ ਦੇ ਨਾਲ ਫਿਰ ਤੁਹਾਡਾ ਕਿਵੇਂ ਅਹ, ਮੇਲ ਮਿਲਾਪ ਹੋਇਆ?
ਭਾਜੀ ਉਹ ਹੋਇਆ ਜੀ, ਮੈਂ ਤਾਂ ਬਾਈ satwinder bugga ਜੀ ਦੀ ਬਦੌਲਤ ਹੀ ਕਹੂੰਗਾ, ਕਿਉਂਕਿ ਉਹਨਾਂ ਨੂੰ ਜਦੋਂ ਮੈਂ ਗਾਣਾ ਸੁਣਾਉਣਾ ਉਹਨਾਂ ਨੇ ਲੈ ਜਾਣਾ ਮੇਰੇ ਤੋਂ ਅੱਗੇ ਗੁਰੂ ਜੀ ਨਾਲ ਡਿਸਕਸ ਕਰਨਾ ਹਨਾ।
ਜੀ। ਅੱਛਾ ਜੀ। ਮਤਲਬ ਇੰਨਾ ਪਿਆਰ ਪੈ ਗਿਆ ਤੁਹਾਡਾ ਬੁੱਗਾ ਜੀ ਦੇ ਨਾਲ ਹੈ, ਦੇਖੋ
ਬਿਲਕੁਲ ਜੀ, ਬਹੁਤ ਕੁਝ ਸਿੱਖਿਆ ਭਾਜੀ ਉਹਨਾਂ ਤੋਂ।
ਕੀ ਬਾਤ ਹੈ।
ਹੁਣ ਵੀ ਭਾਜੀ ਪਿੱਛੇ ਜੇ ਮੇਰੇ ਮਾਤਾ ਜੀ ਬਿਮਾਰ ਹੋ ਗਏ ਸੀ,
ਅੱਛਾ ਜੀ।
ਉਹਨਾਂ ਦਾ ਮੈਂ ਪਟਿਆਲੇ ਸੀ ਮਾਤਾ ਕੋਲ ਜੀ, ਮੈਨੂੰ ਫੋਨ ਆਇਆ, ਕਹਿੰਦੇ ਯਾਰ ਸ਼ਫੀ ਬੜੀ ਤੇਰੀ ਆਵਾਜ਼ ਹੌਲੀ ਹੌਲੀ ਆ ਰਹੀ ਹੈ, ਕੀ ਗੱਲ?
ਜੀ।
ਮੈਂ ਕਿਹਾ ਵੀ ਮਾਤਾ ਜੀ ਬਿਮਾਰ ਨੇ, ਵੀ ਇੱਦਾਂ ਦਾ ਮੈਂ ਇੱਥੇ ਆ, ਮਨ ਟੈਨਸ਼ਨ 'ਚ ਹੈਗਾ ਸੀ ਭਾਜੀ।
ਹਾਂਜੀ। ਜੀ।
ਉਹ ਕਹਿੰਦੇ ਚੱਲ ਕੋਈ ਨਹੀਂ ਮੈਂ ਬਾਅਦ 'ਚ ਗੱਲ ਕਰਾਂਗਾ। ਭਾਜੀ ਉਹਨਾਂ ਨੇ ਨਾ ਕੁਝ ਪੈਸੇ ਮੈਨੂੰ ਪਾਏ, ਉਹ ਪੈਸੇ ਚਾਹੇ ਚਾਹੇ ਥੋੜੇ ਸੀ ਜਾਂ ਬਹੁਤੇ ਸੀ, ਪਰ ਮੈਨੂੰ ਹੌਸਲਾ ਬਹੁਤ ਹੋ ਗਿਆ।
ਹੂੰ। ਇਹ ਕਿੱਡਾ ਤਗੜਾ ਹੌਸਲਾ ਹੋ ਜਾਂਦਾ ਹੈ।
ਹਾਂ ਭਾਜੀ, ਮੈਂ ਉਸੇ ਟਾਈਮ ਦੋ ਤਿੰਨ ਕੁ ਲਾਈਨਾਂ ਉਹਨਾਂ ਨੂੰ ਲਿਖ ਕੇ ਭੇਜੀਆਂ ਵੀ ਯਾਰ ਖੜੇ ਹੋਣ ਜੇ ਭਰਾਵਾਂ ਵਰਗੇ, ਦਿਲ ਵੱਲ ਜਾਂਦੇ ਨਿੱਘੇ ਸਾਹਾਂ ਵਰਗੇ, ਫਿਰ ਵਹਿਣ ਦਰਿਆਵਾਂ ਦੇ ਵੀ ਮੋੜ ਸਕਦਾ ਹੈ।
ਜੀ। ਜੀ। ਵਾਹ। ਜੀ।
ਹੌਸਲੇ 'ਚ ਹੁੰਦੀ ਆ ਤਾਕਤ ਸ਼ਫੀ ਇੰਨੀ, ਬੰਦਾ ਚੀਨ ਦੀ ਦੀਵਾਰ ਨੂੰ ਵੀ ਤੋੜ ਸਕਦਾ।
ਤੋੜ ਸਕਦਾ ਹੈ। ਕੀ ਬਾਤ ਹੈ ਜੀ, ਕੀ ਬਾਤ। ਹੌਸਲਾ ਬਹੁਤ ਵੱਡੀ ਚੀਜ਼ ਹੈ ਜੀ।
ਇਦਾਂ ਬਸ।
ਅੱਛਾ, ਫਿਰ ਉਹਨਾਂ ਦੇ ਰਾਹੀਂ ਫਿਰ durga rangila ਜੀ ਦੇ ਨਾਲ ਤੁਹਾਡਾ ਮੇਲ ਹੋਇਆ ਨਾ?
ਉਹਨਾਂ ਨੇ ਉਹ ਗਾਣਾ ਗੁਰੂ ਜੀ ਨੂੰ ਦਿੱਤਾ ਜੀ, ਗੁਰੂ ਜੀ ਨੇ ਫਿਰ ਰਿਕਾਰਡ ਕਰਕੇ ਦੁਰਗਾ ਭਾਈ ਦੀ ਆਵਾਜ਼ ਕੀਤਾ। ਫਿਰ ਜਦੋਂ ਗਾਣਾ, ਹਾਂਜੀ ਹਾਂਜੀ, ਉਹਨਾਂ ਨੇ ਫਿਰ ਜਦੋਂ ਉਹ ਗਾਣਾ ਮਾਰਕੀਟ 'ਚ ਆਇਆ ਤਾਂ ਮੈਂ ਦੁਰਗਾ ਭਾਈ ਦਾ ਨੰਬਰ ਲੈ ਕੇ ਉਹਨਾਂ ਨੂੰ ਫੋਨ ਕੀਤਾ।
ਅੱਛਾ ਅੱਛਾ, ਆਹੂਜਾ ਸਾਹਿਬ ਕੋਲ ਪਹੁੰਚਿਆਗਾ ਤੁਹਾਡਾ ਗਾਣਾ। ਜੀ। ਜੀ।
ਉਹ ਕਹਿੰਦੇ ਯਾਰ ਆਈਂ ਕਿਤੇ ਵੀ ਆਪਾਂ ਬੈਠਾਂਗੇ। ਮੈਂ ਗਿਆ, ਫਿਰ ਉਹਨਾਂ ਨੇ ਦੋ ਧਾਰਮਿਕ ਗਾਣੇ ਮੇਰੇ ਰਿਕਾਰਡ ਕੀਤੇ ਆਪਣੀ ਟੇਪ 'ਚ, ਵਾਹਿਗੁਰੂ ਨਾਮ ਜਹਾਜ਼ ਆ ਉਹਦੇ ਵਿੱਚ ਜੀ।
ਜੀ। ਜੀ ਜੀ। ਉਹ ਕਿਹੜੇ ਕਿਹੜੇ ਗੀਤ ਸੀਗੇ, ਯਾਦ ਹੈ ਕੁਛ ਹੋਰ?
ਹਾਂਜੀ ਹਾਂਜੀ।
ਜੀ
ਅੱਧੀ ਰਾਤੀ ਗੜ੍ਹੀ ਦੇ ਵਿੱਚੋਂ ਪਾਏ ਗੁਰਾਂ ਨੇ ਚਾਲੇ, ਪਿੱਛੇ ਦੁਸ਼ਮਣ ਰਾਤ ਹਨੇਰੀ ਉੱਪਰ ਬੱਦਲ ਕਾਲੇ।
ਜੀ ਜੀ।
ਬੜਾ ਸੋਹਣਾ ਸੀ ਗਾਣਾ ਭਾਜੀ, ਉਹ ਕਿਰਪਾ ਹੋਈ ਸੀ।
ਬਹੁਤ ਖੂਬਸੂਰਤ ਟੇਪ ਹੈ ਜੀ।
ਉਹਦੇ 'ਚ ਉਹ ਇੱਕ ਅੰਤਰਾ ਸੀ ਭਾਜੀ ਬਹੁਤ ਵਧੀਆ। ਕੱਲਮ ਕੱਲਾ ਜੰਗਲਾਂ ਦੇ ਵੱਲ ਤੁਰ ਪਿਆ ਸੰਤ ਸਿਪਾਹੀ, ਸਭ ਨੂੰ ਰਾਹ ਦਿਖਾਉਣ ਵਾਲਾ ਬਣ ਬਣ ਬਿਨ ਮੰਜ਼ਲ ਦਾ ਰਾਹੀ।
ਜੀ। ਰਾਹੀ।
ਤੇਰੀਆਂ ਤੂੰ ਜਾਣੇ ਮਾਲਕਾ, ਤੇਰੇ ਚੋਜ ਨਿਰਾਲੇ, ਅੱਧੀ ਰਾਤੀ ਗੜ੍ਹੀ ਦੇ ਵਿੱਚੋਂ ਪਾਏ ਗੁਰਾਂ ਨੇ ਚਾਲੇ।
ਗੁਰਾਂ ਨੇ ਚਾਲੇ, ਵਾਹ ਜੀ ਵਾਹ।
ਜੀ ਇਹ ਸਭ ਉਹਦੀ ਰਹਿਮ, ਸਾਰੀ ਰਹਿਮਤ ਹੈ ਜੀ ਉਹਨਾਂ ਦੀ, ਹੈ ਨਾ ਜੀ।
ਚਮਕੌਰ ਸਾਹਿਬ ਦੀ ਦਾਸਤਾਨ ਲਿਖੀ ਆ ਤੁਸੀਂ? ਹਾਂ, ਮਾਛੀਵਾੜੇ ਦੀ, ਕੀ ਬਾਤ ਹੈ। ਅੱਛਾ, ਇਹ ਦੁਰਗਾ ਸਾਹਿਬ ਨੇ ਤੁਹਾਡੇ ਧਾਰਮਿਕ ਟੇਪ ਚ ਕੀਤੇ। ਤੁਹਾਡੀ ਦੁਰਗਾ ਸਾਹਿਬ ਨਾਲ ਇੱਕ ਮਤਲਬ ਕਵਾਲੀ ਜਿਹੜੀ ਜਿਹਨੇ ਕਮਾਲ ਕਰਤੀ ਪੰਜਾਬੀ ਸੰਗੀਤ ਇੰਡਸਟਰੀ 'ਚ।
ਉਹ ਭਾਜੀ ਉਹਦੇ ਚ ਮਿੰਟੂ ਬਰਾਏ ਭਾਜੀ ਜਿਹੜੇ ਫਾਈਨ ਟਰੈਕ ਕੰਪਨੀ ਆ ਉਹਨਾਂ ਦੀ, ਕਾਫੀ ਉਹਨਾਂ ਦੀ ਜਿਹੜੀ ਮਿਹਨਤ ਆ ਉਹਦਾ ਵੀ ਵਿੱਚ ਹੈਗਾ ਯੋਗਦਾਨ ਬਹੁਤ ਜ਼ਿਆਦਾ ਜੀ, ਕਿਉਂਕਿ ਮਾਰਕੀਟਿੰਗ ਦਾ ਜੇ ਆਪਾਂ ਦੇਖੀਏ ਜੀ ਬਹੁਤ ਤਜਰਬਾ ਉਹਨਾਂ ਨੂੰ।
ਹਾਂਜੀ ਜੀ ਜੀ ਜੀ।
ਉਹਨਾਂ ਨੇ ਜਦੋਂ ਇਹ ਫਿਲਮ ਬਣਾਉਣੀ ਸੀ ਬਾਬਾ ਬੁੱਢਣ ਸ਼ਾਹ ਜੀ ਦੀ,
ਜੀ
ਫਿਲਮ ਦੇ ਵਿੱਚ ਜਦੋਂ ਇੱਕ ਕਵਾਲੀਆਂ ਕਰਨੀਆਂ ਸੀ ਜੀ, ਉਹ ਕਵਾਲੀ ਮੇਰੀ ਇਹ ਦੁਰਗਾ ਭਾਜੀ ਕੋਲ ਪਈ ਸੀ ਜੀ ਪਹਿਲਾਂ।
ਜੀ, ਪਹਿਲਾਂ ਦੀ ਪਈ ਸੀ।
ਹਾਂਜੀ, ਉਹ ਜਦੋਂ ਉਹਨਾਂ ਨੇ ਗਾਣੇ ਸਾਰੇ ਦੇਖੇ ਵੀ ਉਹ ਦੇਖ
ਨਹੀਂ, ਉਹ ਦੋ ਕਵਾਲੀਆਂ ਨੇ, ਕਿਹੜੀ ਪਈ ਸੀ ਇਹ ਮੇਰੇ ਬਾਬੇ ਦੀਆਂ ਬੱਕਰੀਆਂ ਸ਼ੇਰ ਚ?
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ, ਜੇ ਰਹਿਮਤ ਹੋ ਗਈ ਤੇਰੇ ਤੇ ਥਾਂ ਥਾਂ ਤੇ ਨਿਵਾਜਿਆ ਜਾਵੇਂਗਾ।
ਇੱਕ ਸਾਲ, ਹਾਂਜੀ ਹਾਂਜੀ, ਇੱਕ ਵਾਰ ਪਾਵੇਂਗਾ, ਹਾਂਜੀ, ਥਾਂ ਥਾਂ ਤੇ ਨਵਾਜਿਆ ਜਾਵੇਗਾ।
ਉਹਦੀ ਭਾਜੀ ਲਾਸਟ ਅੰਤਰ ਚ ਬਹੁਤ ਸੋਹਣੀਆਂ ਗੱਲਾਂ ਨੇ।
ਜੀ
ਅਹ ਸਾਈਂ ਸੁੱਤੜੇ ਭਾਗ ਜਗਾ ਦੇਵੇ, ਇਹ ਸਾਰੀ ਦੁਨੀਆ ਕਹਿੰਦੀ ਏ, ਇਸ ਦਰ ਤੇ ਜੋ ਵੀ ਆ ਜਾਵੇ ਉਹਨੂੰ ਥੋੜ ਕੋਈ ਨਾ ਰਹਿੰਦੀ ਏ।
ਜੀ। ਥੋੜ ਕੋਈ ਨਾ ਰਹਿੰਦੀ ਹੈ।
ਜਿਹੜੀ ਅਗਲੀ ਲਾਈਨ ਸੀ ਕਹਿੰਦੇ ਸ਼ਫੀ ਮੌਕਾ ਖੁੰਝ ਗਿਆ ਜੇ ਹੱਥੋਂ, ਫਿਰ ਵੇਲੇ ਨੂੰ ਪਛਤਾਵੇਂਗਾ।
ਹੂੰ ਵਾਹ ਵਾਹ,
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਉਹ ਮੰਗੀਆਂ ਮੁਰਾਦਾਂ।
ਭਾਜੀ ਇਸ ਕਵਾਲੀ ਨੇ ਤਾਂ ਫਿਰ ਟ੍ਰੈਂਡ ਹੀ ਚੇਂਜ ਕਰ ਲੈਣਾ।
ਇਹ ਜਿਹੜੀਆਂ ਦੋਨੇ ਕਵਾਲੀਆਂ, ਇਹ ਮੇਰੇ ਖਿਆਲ ਸਿੰਗਲ ਸਿੰਗਲ ਟਰੈਕ ਰਿਲੀਜ਼ ਹੋਇਆ।
ਇਹ ਸਿੰਗਲ ਸਿੰਗਲ ਭਾਜੀ, ਪਹਿਲਾਂ ਇੱਕ ਵਾਰ ਸਾਈਂ ਦਾ ਬਣ ਤੇ ਸਹੀ,
ਪਹਿਲਾਂ ਕਿਹੜੀ ਆਈ ਸੀ? ਇੱਕ ਵਾਰ ਸਾਈਂ ਦਾ ਬਣ। ਹਾਂਜੀ, ਪਹਿਲਾਂ ਆਈ ਸੀ, ਫਿਰ ਉਹ ਮੇਰੇ ਸਾਈਂ diyan bakrian sher charda।
ਉਹ ਉਹ ਤੋਂ ਬਾਅਦ ਜੀ ਫਿਰ ਮੇਰੇ ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ,
ਕੀ ਬਾਤ ਹੈ
ਜਿੱਥੇ ਆ ਕੇ ਕਦੇ ਕੋਈ ਵੀ ਨਾ ਨਿਰਾਸ਼ ਮੁੜਿਆ, ਤਾਣੀ ਲੇਖਾਂ ਦੀ ਦੁਬਾਰਾ ਜਿੱਥੇ ਬੁਣੀ ਜਾਂਦੀ ਏ।
ਜੀ। ਇਹ ਜਿਹੜੇ ਤੁਹਾਡੀਆਂ ਇਹ ਕਵਾਲੀਆਂ ਨੇ, ਥੋੜਾ ਗੁਣਗੁਣਾ ਕੇ ਵੀ ਸੁਣਾਉਂਦੇ ਹੋਗੇ ਜਾਂ ਵੈਸੇ ਇਦਾਂ ਹੀ ਸੁਣਾਉਂਦੇ?
ਨਹੀਂ ਭਾਜੀ ਉਹ ਤਾਂ ਮਾਸਟਰ ਲੋਕ ਨੇ ਜੀ।
ਚਲੋ ਫਿਰ ਵੈਸੇ ਵੈਸੇ ਬੋਲ ਕੇ ਸ਼ਬਦ ਜਿਹੜੇ।
ਮੈਂ ਮੇਰੀ ਇੱਕ ਕਵਾਲੀ ਸੀ ਭਾਜੀ ਉਹ ਜਿਹੜੀ ਹੈਗੀ ਹੈ ਨਾ, ਉਹਨਾਂ ਨੇ ਜਿਹੜੇ ਤਰੀਕੇ ਨਾਲ ਗਾਈ ਅਲੱਗ ਸੀ, ਪਰ ਮੈਂ ਜੋ ਲਿਖਿਆ ਸੀ ਵੀ ਮੈਂ ਮਿੱਟੀ ਦਾ ਭਾਂਡਾ ਰਹਿਮਤ ਮੌਲਾ ਦੀ, ਮੈਨੂੰ ਕੁਝ ਨਹੀਂ ਆਉਂਦਾ ਜਾਂਦਾ ਰਹਿਮਤ ਮੌਲਾ ਦੀ।
ਹਾਂਜੀ,
ਉਹ ਜੋ ਵੀ ਕਰਦਾ ਆਪੇ ਕਰਦਾ, ਕਰਕੇ ਵੀ ਰੱਖ ਲੈਂਦਾ ਪਰਦਾ, ਮੇਰੇ ਸਿਰ ਤੇ ਤਾਜ ਸਜਾਉਂਦਾ ਰਹਿਮਤ ਮੌਲਾ ਦੀ, ਮੈਨੂੰ ਕੁਝ ਨਹੀਂ ਆਉਂਦਾ ਜਾਂਦਾ ਰਹਿਮਤ ਮੌਲਾ ਦੀ।
ਵਾਹ, ਰਹਿਮਤ ਮੌਲਾ ਜੀ,
ਹੱਥ ਮੇਰੇ ਵਿੱਚ ਕਲਮ ਫੜਾਈ, ਇਹ ਵੀ ਤਾਂ ਉਸ ਦੀ ਵਡਿਆਈ, ਸੋਚ ਮੇਰੀ ਨੂੰ ਪਾਕ ਬਣਾਵੇ, ਆਪਣੀ ਮਹਿਮਾ ਆਪ ਲਿਖਾਵੇ, ਮੈਂ ਮੂਰਖ ਅਕਲੋਂ ਵਾਂਝਾ ਰਹਿਮਤ ਮੌਲਾ ਦੀ, ਮੈਨੂੰ ਕੁਝ ਨਹੀਂ ਆਉਂਦਾ ਜਾਂਦਾ ਰਹਿਮਤ
ਵਾਹ, ਮੈਨੂੰ ਕੁਝ ਨਹੀਂ ਆਉਂਦਾ ਜਾਂਦਾ। ਕੀ ਬਾਤ ਹੈ, ਕਿਆ ਨਿਮਰਤਾ ਹੈ ਜੀ।
ਜੀ। ਉਹ ਸਾਰੀ ਉਹਦੀ ਰਹਿਮਤ ਆ, ਜੋ ਕੁਛ ਵੀ ਬੰਦੇ ਨਾਲ ਜੋ ਕੁਛ ਵੀ ਹੋ ਰਿਹਾ ਸਾਡਾ ਉਹਦੀ ਕਿਰਪਾ ਨਾਲ ਹੈ ਜੀ।
ਜੀ, ਉਹਦੀ ਕਿਰਪਾ ਨਾਲ ਹੋ ਰਿਹਾ ਜੀ। ਕੀ ਬਾਤ ਹੈ। ਮਤਲਬ ਇਹਨਾਂ ਜਿਹੜੀ ਇਹ ਤੇ ਕਵਾਲੀਆਂ ਇਹਦੇ ਨਾਲ, ਮਤਲਬ ਜਿੰਨਾ ਕਿ ਮੇਰਾ ਐਕਸਪੀਰੀਅੰਸ ਹੈ, ਜਿਹੜੀ ਇੱਕ ਵਾਰ ਸਾਈਂ ਦਾ ਬਣ ਤਾਂ ਸਹੀ ਜਾਂ ਦੂਸਰੀ ਮੇਰੇ ਬਾਬੇ ਦੀਆਂ ਬੱਕਰੀਆਂ ਸ਼ੇਰ ਚਾਰਦਾ, ਇਹ ਮੈਂ ਉਹਨਾਂ ਲੋਕਾਂ ਨੂੰ ਵੀ ਸੁਣਦੇ ਦੇਖਿਆ ਵਾ ਜਿਹੜੇ ਜਿਨ੍ਹਾਂ ਦਾ ਕੋਈ ਪੰਜਾਬੀ ਸੰਗੀਤ ਦੇ ਨਾਲ ਉਹ ਵਾਹ ਵਾਸਤਾ ਨਹੀਂ ਹੁੰਦਾ ਜ਼ਿਆਦਾ, ਮਤਲਬ ਹੁੰਦੇ ਨਹੀਂ ਗੈਰ ਪੰਜਾਬੀ ਔਰ ਫਿਲਮੀ ਗਾਣੇ ਸੁਣਨ ਵਾਲੇ, ਲਤਾ ਜੀ ਨੂੰ ਸੁਣਨ ਵਾਲੇ ਉਹ ਲੋਕ, ਮੰਨ ਲਓ ਮੇਰੇ ਮੇਰੇ ਆਫੀਸਰ ਸੀਗੇ ਮੇਰੇ ਨਾਲ ਬੈਠੇ ਮੇਰੀ ਬੈਂਕ ਦੇ, ਉਹ ਸਕਰੋਲ ਕਰਦੇ ਸਾਹਮਣੇ ਆ ਗਏ, ਕਹਿੰਦੇ ਇਹ ਲਓ ਇਹ ਲਓ।
ਗੈਰ ਪੰਜਾਬੀ ਸੁਣ, ਕਿਆ ਬਾਤ ਹੈ।
ਇੱਕ ਮਤਲਬ ਟ੍ਰੈਂਡ ਕਾਇਮ ਕੀਤਾ ਉਸ ਤੁਹਾਡੀ ਇਹਨਾਂ ਦੋਨਾਂ ਕੁਆਲੀਆਂ
ਇੱਕ ਇੱਕ ਕਵਾਲੀ ਭਾਜੀ ਦੁਰਗਾ ਭਾਜੀ ਨੇ ਕੀਤੀ ਸੀ ਮੇਰੀ, ਮੇਰਾ ਸੌ ਸੌ ਸਲਾਮ ਉਦੋਂ ਦੇ ਸਬੱਬ ਨੂੰ, ਜਦੋਂ ਸਾਈਂ ਨੇ ਪਿਲਾਇਆ ਦੁੱਧ ਹੱਥੀਂ ਰੱਬ ਨੂੰ।
ਜੀ। ਜੀ
ਉਹਦੇ ਚ ਲਿਖਿਆ ਸੀ, ਕਿਤੇ ਉਸ ਵੇਲੇ ਹੁੰਦਾ ਮੈਂ ਵੀ ਸਾਈਂ ਜੀ ਦੇ ਕੋਲ, ਉਹਦੀ ਬੰਦਗੀ ਦੇ ਰੰਗ ਲੈਂਦਾ ਜ਼ਿੰਦਗੀ ਚ ਘੋਲ, ਸ਼ਫੀ ਇਹੋ ਜਿਹੇ ਮੌਕੇ ਮਿਲਦੇ ਨਾ ਸਭ ਨੂੰ, ਮੇਰਾ ਸੌ ਸੌ ਸਲਾਮ ਉਦੋਂ ਦੇ ਸਬੱਬ ਨੂੰ।
ਜੀ ਹੂੰ ਸਭ ਨੂੰ। ਵਾਹ ਜੀ ਵਾਹ।
ਹਾਂਜੀ,
ਤੇ ਸ਼ਫੀ ਜੀ, feroz khan ਜੀ ਜੇ ਦੇ ਨਾਲ ਜਦੋਂ ਤੁਹਾਡਾ ਸੰਬੰਧ ਬਣਦਾ ਜਾਂ ਉਹਨਾਂ ਜਦੋਂ ਤੁਹਾਡੇ ਗੀਤ ਕਰਦੇ ਨੇ, ਉਹ ਫਿਰ ਮੁਲਾਕਾਤ ਕਿੱਥੇ ਸਬੱਬ ਬਣਿਆ?
feroz khan ਜੀ ਨਾਲ ਮੇਰੇ ਅਸੀਂ ਭਾਜੀ, ਮੇਰਾ ਦੋਸਤ ਹੈ ਰਹਿਮਾਨ ਮੁੰਡਾ ਸਰਹੰਦ ਤੋਂ, ਫਿਰੋਜ਼ ਭਾਜੀ ਦੇ ਪਿੰਡ ਉਹਦੀ ਸਿਸਟਰ ਦੀ ਮੈਰਿਜ ਹੋਈ ਵੀ ਆ, ਭੈਣ ਉੱਥੇ ਵਿਆਹੀ ਵੀ ਉਹਦੀ, ਮਲੇਰਕੋਟਲੇ ਦੇ ਨੇੜੇ ਹੈ ਜੀ, ਤਲੇਰ ਪਿੰਡ, ਸ਼ਨੇਰ ਤਲੇਰ ਦੋ ਪਿੰਡ ਨੇ ਜੀ ਉੱਥੇ ਹੈ।
ਜੀ। ਇਹ ਫਿਰੋਜ਼ ਭਾਜੀ ਦਾ ਪਿੰਡ ਵੀ ਮੇਰੇ ਖਿਆਲ ਇੱਧਰ ਸੰਗਰੂਰ ਮਲੇਰਕੋਟਲਾ। ਹਾਂਜੀ, ਅੱਛਾ
ਉੱਥੇ ਇਹ ਫਿਰੋਜ਼ ਭਾਜੀ ਫਗਵਾੜੇ ਰਹਿੰਦੇ ਸੀ, ਅਸੀਂ ਉੱਥੇ ਗਏ ਮਿਲਣ ਜੀ, ਕਿਉਂਕਿ ਮੈਨੂੰ ਉਹਨੇ ਕਿਹਾ ਪ੍ਰੈਸ਼ਰ, ਮੈਨੂੰ ਕਹਿੰਦਾ ਵੀ ਭਾਜੀ ਤੋਂ ਆਪਾਂ ਕੋਈ ਗਾਣਾ ਕਰਾਉਣਾ ਤੇਰੇ, ਮੈਂ ਕਿਹਾ ਚੱਲ ਯਾਰ ਚੱਲਦੇ ਆ।
ਜੀ। ਜੀ ਜੀ।
ਮੈਂ ਕਦੇ ਗਾਣੇ ਲੈ ਕੇ ਗਿਆ ਨਹੀਂ ਵੈਸੇ, ਉੱਥੇ ਗਏ, ਕਾਪੀ ਨਹੀਂ ਸੀ ਮੇਰੇ ਕੋਲ, ਮੈਨੂੰ ਜ਼ਬਾਨੀ ਯਾਦ ਹੁੰਦਾ ਭਾਜੀ, ਇਹ ਵੀ ਬਹੁਤ ਵੱਡਾ ਗਿਫਟ ਮੈਨੂੰ ਮਾਲਕ ਨੇ ਦਿੱਤਾ ਸਾਰੇ।
ਹੂੰ ਬਿਲਕੁਲ ਬਿਲਕੁਲ, ਇੱਕ ਇੱਕ ਲਾਈਨ ਯਾਦ ਹੈ ਤੁਹਾਨੂੰ
ਉੱਥੇ ਗਾਣਾ ਮੈਨੂੰ, ਮੈਂ ਇੱਕੋ ਗਾਣਾ ਸੁਣਾਇਆ ਉਹਨਾਂ ਨੂੰ ਭਾਜੀ ਨੂੰ, ਕਹਿੰਦੇ ਸ਼ਫੀ ਮੈਂ ਗਾਣਾ ਕਰਨਾ, ਮੈਂ ਕਿਹਾ ਚਲੋ।
ਜੀ।
ਉਹ ਗਾਣਾ ਸੀ ਪਿੱਪਲੀ, ਸਾਉਣ ਦਾ ਮਹੀਨਾ ਚੜੀ ਪੀਂਘ ਤੇ ਹਸੀਨਾ, ਮਹਿਕ ਹੁਸਨਾਂ ਦੀ ਪੌਣਾ ਚ ਖਿਲਾਰੇ, ਪਿੱਪਲੀ ਤੇ ਚੰਨ ਝੂਟਦਾ ਗੋਰੇ ਰੰਗ ਦੇ ਪੈਣ ਲਿਸ਼ਕਾਰੇ।
ਹੂੰ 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 ਵਾਹ।
ਇਹ ਇਹ ਉਹ ਜਿਹੜੀ ਪਿੱਪਲੀ ਸੀ ਭਾਜੀ ਸਾਡੇ ਘਰ ਦੇ ਸਾਹਮਣੇ ਸੀ, ਉਹ ਵੀ ਪੱਟੀ ਗਈ, ਤੇ ਜਿਹੜੀ ਝੂਟ ਰਹੀ ਸੀ ਉਹ ਵੀ ਵਿਚਾਰੀ ਬੁੱਢੀ ਹੋ ਗਈ ਹੁਣ।
ਅੱਛਾ ਅੱਛਾ ਅੱਛਾ, ਜਦੋਂ ਲਿਖਿਆ ਸੀ ਤੁਸੀਂ।
ਨਵੀਂ ਵਿਆਹੀ ਵਹੁਟੀ ਸੀ ਕਿਸੇ ਦੀ ਉਹ, ਵੈਸੇ ਮੇਰੀ ਤਾਂ ਨੂੰਹ ਹੀ ਲੱਗਦੀ ਹੋਣੀ ਸ਼ਾਇਦ ਉਹ, ਕਿਉਂਕਿ ਰਿਸ਼ਤੇ ਪਿੰਡਾਂ 'ਚ ਤੁਹਾਨੂੰ ਪਤਾ ਹੀ ਵੀ ਭਤੀਜਾ ਵੱਡਾ ਹੁੰਦਾ, ਚਾਚਾ ਛੋਟਾ ਹੁੰਦਾ ਜੀ ਕਿ ਨਹੀਂ ਜੀ, ਏਦਾਂ ਹੁੰਦਾ ਜੀ।
ਹੂੰ ਹਾਂਜੀ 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 ਹਾਂਜੀ, ਉਹ ਇੱਦਾਂ ਚੱਲਦਾ। ਮਤਲਬ ਕਿ ਉਹ ਗੀਤ ਫਿਰੋਜ਼ ਜੀ ਨੇ ਤੁਹਾਡਾ ਕੀਤਾ
ਉਹ ਕੀਤਾ ਜੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਹੁਣ ਪਿੱਛੇ ਧਾਰਮਿਕ ਗਾਣਾ ਵੀ ਕੀਤਾ ਸੀ ਜੋ ਅਸਥਾਈ ਅੰਤਰਾ, ਬੜਾ ਅੱਛਾ ਸੀ ਭਾਜੀ ਉਹ ਵੀ, ਲੋਕੋ ਮੈਂ ਸਰਹੰਦ ਗਿਆ ਸੀ, ਵੇਖਣ ਲਈ ਉਹ ਕੰਧ ਗਿਆ ਸੀ, ਸੂਬੇ ਨੀਹਾਂ ਵਿੱਚ ਚਣਵਾਇਆ ਸੀ ਜਿੱਥੇ ਸਿਦਕ ਦੇ ਪੱਕਿਆਂ ਨੂੰ, ਮੈਂ ਸਿਜਦਾ ਕਰਕੇ ਰੋਇਆ ਗੁਰੂ ਗੋਬਿੰਦ ਦੇ ਬੱਚਿਆਂ ਨੂੰ।
ਜੀ। ਹੂੰ ਹੂੰ ਬੱਚਿਆਂ ਨੂੰ, ਵਾਹ ਜੀ ਵਾਹ।
ਇੱਕ ਉਹਨਾਂ ਨੇ ਗਾਣਾ ਕੀਤਾ ਸੀ, ਝਾਂਜਰਾਂ ਕਢਾ ਲਾ ਚਾਹੇ ਸੂਟ ਸਲਵਾ ਲਾ ਨੀ, ਚੂੜੀਆਂ ਚੜਾ ਲਾ ਚੜਾ ਲਾ ਚਾਹੇ ਲੌਂਗ ਕਢਵਾ ਲੈ ਨੀ, ਜੋ ਵੀ ਰੀਝ ਤੇਰੇ ਦਿਲ ਦੀ ਪਗਾ ਲਾ ਜੱਟ ਨਮੂੜ ਬਲੀਏ, ਚਾਹੇ ਲਹਿੰਗਾ ਮੁਲਤਾਨ ਤੋਂ ਮੰਗਾ ਲੈ ਨੀ ਜੱਟ ਨਮੂੜ ਬਲੀਏ।
ਜੀ। ਜੱਟ ਇਨ ਮੂਡ ਬੱਲੀਏ।
ਕਿਆ ਬਾਤ ਹੈ ਜੀ। ਗੀਤ ਤੇ ਤੁਸੀਂ ਭਾਜੀ ਜ਼ਬਰਦਸਤ ਲਿਖੇ ਹੀ ਆ। ਥੋੜਾ ਜਿਹਾ ਆਪਾਂ ਦੂਸਰੇ ਪੱਖ ਤੇ ਆਈਏ, ਫਿਰ ਨਾਲ ਰੁਝੇਵੇਂ ਕੀ ਰੱਖੇ ਆ, ਹੋਰ ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਜੌਬ ਭਾਜੀ, ਪ੍ਰਾਈਵੇਟ ਸੈਕਟਰ 'ਚ ਜੌਬ ਕਰ ਰਿਹਾ। ਪਹਿਲਾਂ ਮੰਡੀ ਗੋਬਿੰਦਗੜ੍ਹ ਥੋੜ੍ਹਾ ਜਿਹਾ ਟਾਈਮ ਮੈਂ ਦੋ ਕੁ ਸਾਲ ਸਟਾਕ ਐਕਸਚੇਂਜ ਲੁਧਿਆਣੇ ਚ ਲਾਏ।
ਪ੍ਰਾਈਵੇਟ ਜੌਬ ਕਰ। ਅੱਛਾ ਜੀ।
ਜਦੋਂ ਉੱਥੇ ਮੇਰੀ ਸਦੀਕ ਸਾਹਿਬ ਨਾਲ ਵੀ, ਨਜ਼ੀਰ ਮੁਹੰਮਦ, ਸੁਰਿੰਦਰ ਸੋਨੀਆ ਜੀ, ਹਾਕਮ ਬਖਤੜੀ ਵਾਲਾ ਭਾਜੀ, ਕਾਫੀ ਵੱਡੇ ਸਿੰਗਰਾਂ ਨਾਲ, ਸਾਜਨ ਰਾਏ ਕੋਟੀ ਨੂੰ ਵੀ ਮਿਲਿਆ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦਾ ਵਿਸ਼ਾ ਮੈਂ ਪ੍ਰਭਾਵਿਤ ਸੀ ਉਹਨਾਂ ਤੋਂ ਜੀ।
ਜੀ, ਵਾਹ, ਉਹਨਾਂ ਨੂੰ ਵੀ ਮਿਲੇ ਹੋ ਜੀ।
ਦੇਵ ਸਰ ਨੂੰ ਵੀ ਮਿਲਿਆ, ਦੇਵ ਤਰੀਕੇ ਵਾਲਾ ਭਾਜੀ ਨੂੰ ਵੀ।
ਦੇਵ ਤਰੀਕੇ ਵਾਲੇ ਨੂੰ ਜੀ।
ਹਾਂਜੀ, ਉੱਥੇ ਮਿਲਿਆ। ਉੱਥੇ ਇੱਕ ਦੌਧਰ ਪਿੰਡ ਦੀ ਗੱਲ ਹੈ ਜੀ, ਤੁਸੀਂ ਸੁਣਿਆ ਦੌਧਰ ਪਿੰਡ ਤਾਂ ਸਾਰਿਆਂ ਨੇ ਸੁਣਿਆ ਜੀ, ਧੰਨ ਗੁਰ ਦੌਧਰ ਦੀ ਹੈਗਾ ਨਾ, ਉਹ ਉਹ ਪਿੰਡ ਹੈ ਜੀ ਜਗਰਾਉਂ ਦੇ ਨੇੜੇ।
ਤਾਂ ਉੱਧਰ ਹਾਂਜੀ, ਮੋਗੇ ਲੱਗੇ ਹੈਗਾ। ਜੀ ਜੀ ਹਾਂਜੀ।
ਉੱਥੇ ਅਸੀਂ ਇੱਕ ਵਾਰੀ ਗਏ ਹੋਏ ਜੀ।
ਅੱਛਾ।
ਉੱਥੇ ਜਦੋਂ ਸਾਰੇ ਸੁਣਾ ਰਹੇ ਸੀ, ਮੈਂ ਇੱਕ ਗਾਣਾ ਸੁਣਾਇਆ ਸੀ, ਉਹ ਰਿਕਾਰਡ ਕੀਤਾ ਸੀ ਕੈਨੇਡਾ ਤੋਂ ਮੁੰਡਾ ਸੁਖਵਿੰਦਰ ਬੋਪਾ ਰਿਹਾ ਉਹਨੇ ਜੀ, ਤੂੰ ਇਸ਼ਕੇ ਦੀ ਬਾਤ ਵਰਗੀ ਜੀ, ਬੜਾ ਸੋਹਣਾ ਸੀ ਗਾਣਾ ਜੀ ਉਹ।
ਅੱਛਾ। ਹੂੰ।
ਉਹ ਫਿਰ ਮੇਰਾ ਮੈਨੂੰ ਦੋ ਤਿੰਨ ਵਾਰੀ ਸੁਣਿਆ। ਉਹਦੇ 'ਚ ਇੱਕ ਪੈਰਾ ਸੀ ਜੀ, ਵੇਖੇ ਤੈਨੂੰ ਖੇਤਾਂ 'ਚ ਜੇ ਹਾਲੀ ਹਲ ਵਾਹੁੰਦਾ ਨਹੀਂ, ਵਿੰਗੇ ਟੇਢੇ ਖੇਤ 'ਚ ਸਿਆੜ ਫਿਰੇ ਪਾਉਂਦਾ ਨਹੀਂ, ਤੈਨੂੰ ਦੇਖਦਾ ਹੀ ਰਹਿ ਜੇ ਮੂੰਹੋਂ ਮੱਲੋ ਜੋਰੀ ਕਹਿ ਜੇ ਨਹੀਂ, ਤੂੰ ਪਿੰਡ ਵਿੱਚੋਂ ਆਈ ਹੋਈ ਬਰਾਤ ਵਰਗੀ।
ਹਾਂਜੀ। ਹੂੰ। ਹੂੰ। ਹੂੰ।
ਜਿਹੜੀ ਭਾਜੀ ਪਿੰਡਾਂ ਦੀ ਬਰਾਤ ਹੁੰਦੀ ਸੀ ਨਾ, ਉਹ ਕਈ ਕਈ ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਸੀ।
ਹੂੰ। ਬਿਲਕੁਲ।
ਜਦੋਂ ਪੁਰਾਣੇ ਵਿਆਹ ਹੁੰਦੇ ਸੀ ਨਾ, ਵੀ ਯਾਰ ਬਰਾਤ ਜਾਣਾ, ਉਹ ਕੋਈ ਅੱਡੀਆਂ ਕੋਚਦਾ ਸੀ, ਕੋਈ ਜੁੱਤੀ ਨਵੀਂ ਬਣਾਉਂਦਾ ਸੀ, ਕੋਈ ਕੁਛ ਕਰਦਾ ਸੀ, ਹਨਾ ਜੀ।
ਹੂੰ।
ਉਹ ਪਿੰਡ ਦੀ ਬਰਾਤ ਜਿਹੜੀ ਉਹ ਉਹਦੀ ਟੌਰ ਵੱਖਰੀ ਹੁੰਦੀ ਸੀ ਭਾਜੀ। ਨਹੀਂ ਤੂੰ ਪਿੰਡ ਵਿੱਚੋਂ ਆਈ ਹੋਈ ਬਰਾਤ ਵਰਗੀ, ਸਿਫਤ ਨਾ ਤੇਰੀ ਕੋਈ ਪੰਜਾਬਣੇ, ਤੂੰ ਪੁੰਨਿਆਂ ਦੀ ਰਾਤ ਵਰਗੀ।
ਬਿਲਕੁਲ। ਰਾਤ ਵਾਰੀ
ਇਹ ਸਰਪੰਚ ਸਾਹਿਬ ਨੇ ਮੇਰੇ ਤੋਂ ਕਈ ਵਾਰੀ ਸੁਣਿਆ ਇਹੀ ਗੱਲ।
ਇਹ ਗੱਲ। ਅੱਛਾ, ਉਹ ਸਰਪੰਚ ਸਾਹਿਬ ਨੇ ਕਿਹਾ ਕਿ ਵਾਰ-ਵਾਰ ਇਹ ਗਾਣਾ ਸੁਣਾਉਂਦਾ।
ਹਾਂ, ਜਦੋਂ ਮੈਂ ਸੁਣਾਇਆ ਵੀ ਦੋ ਤਿੰਨ ਵਾਰੀ ਸੁਣਿਆ, ਮੈਨੂੰ ਕਹਿੰਦਾ ਯਾਰ ਤੂੰ ਆ ਜਾ ਮੇਰੇ ਕੋਲ ਆ ਜਾ।
ਅੱਛਾ ਅੱਛਾ ਅੱਛਾ।
ਅੱਛਾ ਜੀ,
ਤੇ ਫਿਰ ਅ, ਦੱਸ ਰਹੇ ਸੀ ਤੁਸੀਂ ਕਿ ਹੁਣ ਪ੍ਰਾਈਵੇਟ ਜੌਬ ਕਰ ਰਹੇ ਹੋ, ਨਾਲ ਦੀ ਨਾਲ ਇਹ ਸ਼ੌਕ ਜਿਹੜਾ ਤੁਹਾਡਾ ਗੀਤਕਾਰੀ ਦਾ ਜਾਰੀ ਹੈ ਨਿਰੰਤਰ?
ਇਹ ਇਹ ਗਿਫਟ ਆ ਭਾਜੀ ਮਾਲਕ ਦਾ।
ਜੀ।
ਪਤਾ ਵੀ ਨਹੀਂ ਲੱਗਦਾ ਕਦੋਂ ਕਿਹੜੀ ਚੀਜ਼ ਆਉਂਦੀ। ਕਈ ਵਾਰੀ ਸੋਚੀਦਾ ਵੀ ਯਾਰ ਮੈਂ ਲਿਖਿਆ, ਇਦਾਂ ਦੀਆਂ ਗੱਲਾਂ ਵੀ ਲਿਖੀਆਂ ਜਾਂਦੀਆਂ ਭਾਜੀ
ਜਿਵੇਂ ਗੀਤਕਾਰ ਕਹਿੰਦੇ ਹੁੰਦੇ, ਆਮਦ ਹੋ ਜਾਂਦੀ ਜੀ।
ਆਪਣੇ।
ਬਹੁਤ ਚੰਗੀ ਗੱਲ ਹੈ ਜੀ। ਤੇ ਫਿਰ ਆਉਣ ਵਾਲੀ ਤੁਹਾਡੇ ਟਰੈਕਾਂ ਦੀ ਕੋਈ ਡਿਟੇਲ ਵੀ?
ਹਾਂਜੀ ਭਾਜੀ, ਦੁਰਗਾ ਭਾਜੀ ਦੀ ਆਵਾਜ਼ 'ਚ ਆ ਰਿਹਾ ਦੋ ਗਾਣੇ, ਉਹਨਾਂ ਦੀ ਆਵਾਜ਼ 'ਚ ਨੇ, ਫਿਰੋਜ਼ ਦੀ ਆਵਾਜ਼ 'ਚ ਵੀ ਹੈ ਜੀ।
ਜੀ। ਜੀ। ਜੀ।
ਇੱਕ ਸਰਬਜੀਤ ਦਾ ਕੀਤਾ ਸੀ ਵਿਚਾਰੇ ਦਾ, ਉਹਦਾ ਥੋੜਾ ਜਿਹਾ ਹੋ ਗਿਆ। ਕੁਛ ਨਵੇਂ ਮੁੰਡੇ ਨੇ ਦੋ ਤਿੰਨ ਹੈਗੇ, ਆਈ ਜਾਂਦੇ ਨੇ ਜੀ ਜਿਵੇਂ, ਤੇ ਕੋਸ਼ਿਸ਼ ਹੈਗੀ, ਲੱਗੇ ਹੋਏ ਆ ਜੀ, ਸ਼ਾਇਦ ਪਤਾ ਨਹੀਂ ਕਿਹਦੀ ਆਵਾਜ਼ 'ਚ ਆ ਜਾਣਾ।
ਜੀ ਜੀ ਜੀ। ਅੱਛਾ, ਚੱਲੀ ਜਾਂਦੇ।
ਕਿ ਸਾਡਾ ਕੰਮ ਆ ਲਿਖਣਾ ਜੀ, ਗਾਉਣਾ ਤਾਂ ਕਿਸੇ ਹੋਰ ਦਾ ਕੰਮ ਹੈ।
ਬਿਲਕੁਲ ਜੀ। ਨਹੀਂ, ਬਹੁਤ ਜ਼ਬਰਦਸਤ ਲਿਖਦੇ ਹੋ ਤੁਸੀਂ ਜੀ, ਬਹੁਤ ਵਧੀਆ। ਤੇ ਇਸੇ ਤਰ੍ਹਾਂ ਬਾਬਾ ਜੀ ਕਿਰਪਾ ਰੱਖਣ ਤੁਹਾਡੇ ਤੇ, ਹਨਾ?
ਹਾਂਜੀ।
ਤੇ ਵਧੀਆ ਵਧੀਆ ਗੀਤ ਲਿਖਦੇ ਰਹੋ।
ਇੱਕ ਰਣਜੀਤ ਰਾਣਾ ਜੀ ਨੇ ਮੇਰਾ ਕੀਤਾ ਸੀ ਉਹ, ਉਹਨਾਂ ਦੀ ਟੇਪ ਆਈ ਸੀ, ਲਾਈਵ ਸੀ ਕੀਤਾ ਪ੍ਰੋਗਰਾਮ ਉਹਨਾਂ ਨੇ, ਰਣਜੀਤ ਰਾਣਾ ਲਾਈਵ ਵੀ ਭਾਈਆਂ ਵਿੱਚ ਵੈਰ ਪਵਾ ਦਿੰਦੀਆਂ ਨੇ ਗਲਤ ਫਹਿਮੀਆਂ।
ਜੀ। ਜੀ। ਜੀ।
ਉਹ ਲਿਖਿਆ ਸੀ, ਉਹਦਾ ਟਾਈਟਲ ਗਲਤ ਫਹਿਮੀਆਂ।
ਹੂੰ।
ਭਾਈਆਂ ਵਿੱਚ ਵੈਰ ਪਵਾ ਦਿੰਦੀਆਂ ਨੇ ਗਲਤ ਫਹਿਮੀਆਂ, ਵਿਹੜੇ ਵਿੱਚ ਕੰਧ ਕਢਾ ਦਿੰਦੀਆਂ ਨੇ ਗਲਤ ਫਹਿਮੀਆਂ।
ਹੂੰ। ਹੂੰ।
ਇੱਕ ਦੂਜੇ ਦੇ ਸਾਹੀਂ ਵਸਦੇ ਯਾਰਾਂ ਨੂੰ ਦੂਜੀ ਧਿਰ ਬਣਾ ਦਿੰਦੀਆਂ ਨੇ ਗਲਤ ਫਹਿਮੀਆਂ।
ਹੂੰ।
ਰੱਬ ਨੂੰ ਹਾਜ਼ਰ ਮੰਨ ਕੇ ਲਈਆਂ ਲਾਵਾਂ ਨੂੰ ਤਲਾਕ ਦੇ ਵਿੱਚ ਬਦਲਾ ਬਦਲਾ ਦਿੰਦੀਆਂ ਨੇ ਗਲਤ ਫਹਿਮੀਆਂ।
ਹੂੰ।
ਜਿੰਦ ਲਟਾਉਣੇ ਵਾਲੇ ਸੋਹਣੇ ਸੱਜਣਾ ਨੂੰ ਜਾਨ ਦੇ ਪਿੱਛੇ ਪਾ ਦਿੰਦੀਆਂ ਨੇ ਗਲਤ ਫਹਿਮੀਆਂ।
ਗਲਤ ਫਹਿਮੀਆਂ।
ਸਮਾਂ ਰਹਿੰਦੇ ਹੋਏ ਜੇ ਕਿਤੇ ਹੱਲ ਕਰੀਏ ਨਾ, ਸ਼ਫੀ ਤਖਤੇ ਵੀ ਪਲਟਾ ਦਿੰਦੀਆਂ ਨੇ ਗਲਤ ਫਹਿਮੀਆਂ।
ਵਾਹ ਜੀ, ਬਹੁਤ ਹੀ ਖੂਬਸੂਰਤ ਜੀ। ਇੱਕ ਇੱਕ ਲਾਈਨ ਭਾਜੀ ਮਤਲਬ ਤੁਹਾਡੀ ਅਹ, ਸਲਾਹੁਣਯੋਗ ਹੁੰਦੀ ਹੈ ਜਿਹੜਾ ਤੁਸੀਂ ਲਿਖਦੇ ਹੋ।
ਕਿਰਪਾ ਭਾਜੀ ਤੁਹਾਡੀਆਂ ਦੁਆਵਾਂ, ਉਸ ਮਾਲਕ ਦੀ ਕਿਰਪਾ, ਸਰੋਤਿਆਂ ਦਾ ਪਿਆਰ ਆ ਜਿਹੜਾ ਬਹੁਤ ਉਤਸ਼ਾਹਿਤ ਕਰਦਾ ਜੀ ਵੀ ਹੋਰ ਵਧੀਆ ਹਨਾ।
ਜੀ।
ਜਦੋਂ ਐਦਾਂ ਦਾ ਪਿਆਰ ਮਿਲਦਾ ਫਿਰ ਕੋਸ਼ਿਸ਼ ਕਰੀਦਾ ਕੁਝ ਹੋਰ ਵਧੀਆ ਨਿਕਲਦਾ। ਜੇ ਮੋਤੀ ਲੱਭਣੇ ਤਾਂ ਚੁੱਭੀਆਂ ਮਾਰਨੀਆਂ ਪੈਣੀਆਂ ਨੇ ਭਾਜੀ।
ਸਵਾਗਤ ਹੈ ਜੀ ਬ੍ਰੇਕ ਤੋਂ ਬਾਅਦ, ਤੇ ਮੇਰੇ ਨਾਲ ਨੇ ਪ੍ਰਸਿੱਧ ਗੀਤਕਾਰ shafi jalbehrha ਜੀ, ਤੇ ਗੱਲਬਾਤ ਚੱਲ ਰਹੀ ਹੈ ਹੀਰੇ ਪੰਜਾਬ ਦੇ ਪ੍ਰੋਗਰਾਮ 'ਚ। ਸ਼ਫੀ ਜੀ, ਕੋਈ ਰਚਨਾ ਜਿਹੜੀ ਤੁਸੀਂ ਦਰਸ਼ਕਾਂ ਦੇ ਰੂਬਰੂ ਕਰਨੀ ਚਾਹੋ?
ਭਾਜੀ ਜੇ ਕਿਤੇ ਤੂੰ ਸੁਣਦਾ ਹੋਵੇਂ
ਜੀ।
ਰੱਬਾ ਸੁਣੀ ਤੂੰ ਇੱਕ ਫਰਿਆਦ ਮੇਰੀ,
ਹੂੰ।
ਆਵੇ ਨਾ ਕਦੇ ਆਫਤ ਇਸ ਤੇ, ਸਦਾ ਦੁਨੀਆ ਰਹੇ ਆਬਾਦ ਤੇਰੀ।
ਹੂੰ। ਹੂੰ।
ਸੰਨ ਸੰਤਾਲੀ ਵਾਲਾ ਆਇਆ ਸੀ ਜੋ ਦਿਨ ਕਾਲਾ, ਦੇਖ ਕੇ ਕਿਆਮਤ ਨੂੰ ਧਰਤੀ ਵੀ ਰੋਈ ਸੀ, ਕਦੇ ਵੀ ਨਾ ਹੋਵੇ ਜਿਹੜੀ ਉਸ ਵੇਲੇ ਹੋਈ ਸੀ।
ਹੂੰ। ਹੂੰ। ਉਸ ਵੇਲੇ ਹੋਈ ਸੀ। ਵਾਹ ਵਾਹ।
ਇੱਕ ਹੋਰ ਰਚਨਾ ਭਾਜੀ, ਰੱਬਾ ਸੁਣ ਫਰਿਆਦ ਇੱਕ, ਮੇਰੀ ਇਹ ਪਹਿਚਾਣ ਮਿਟਾ ਦੇ।
ਜੀ। ਜੀ।
ਭਾਜੀ ਆਮ ਤੌਰ ਤੇ ਹਰ ਬੰਦੇ ਨੂੰ ਹੁੰਦਾ ਵੀ ਮੈਨੂੰ ਲੋਕ ਜਾਣਨ ਲੱਗਣ, ਪਰ ਮੈਂ ਇਹਦੇ ਵਿੱਚ ਕੁਝ ਉਲਟ ਸੋਚਿਆ।
ਹੂੰ।
ਕਾਹਦੇ ਲਈ ਸੋਚਿਆ ਉਹ ਵਿੱਚ ਆ ਜਾਣਾ ਸੀ। ਰੱਬਾ ਸੁਣ ਫਰਿਆਦ ਇੱਕ, ਮੇਰੀ ਇਹ ਪਹਿਚਾਣ ਮਿਟਾ ਦੇ, ਪੰਛੀਆਂ ਦਾ ਕੋਈ ਦੇਸ ਨਹੀਂ ਹੁੰਦਾ, ਮੈਨੂੰ ਤੂੰ ਉਕਾਬ ਬਣਾ ਦੇ।
ਹੂੰ। ਹੂੰ। ਉਕਾਬ, ਕਿਆ ਬਾਤ ਹੈ।
ਨਾ ਕੋਈ ਪਾਸਪੋਰਟ ਨਾ ਕੋਈ ਵੀਜ਼ਾ, ਮੇਰੇ ਸਾਰੇ ਜੱਬ ਮੁਕਾ ਦੇ, ਸਭ ਸਰਹੱਦਾਂ ਉੱਡ ਕੇ ਲੰਘ ਜਾ, ਉੱਡਣ ਦੀ ਮੈਨੂੰ ਜਾਂਚ ਸਿਖਾ ਦੇ।
ਹੂੰ। ਹੂੰ। ਵਾਹ। ਹੂੰ।
ਦੌਲਤ ਸ਼ੋਹਰਤ ਮੈਂ ਕੀ ਕਰਨੀ, ਸਾਰੀ ਗਰੀਬਾਂ ਵਿੱਚ ਲੁਟਾ ਦੇ,
ਹੂੰ। ਹੂੰ।
ਜਿਹੜੇ ਰਾਹਾਂ ਚੋਂ ਲੰਘਦਾ ਸੋਹਣਾ ਆਲਣਾ ਰਾਹਾਂ ਵਿੱਚ ਪਵਾ ਦੇ।
ਵਾਹ।
ਤੂੰ ਕੀ ਨਹੀਂ ਕਰ ਸਕਦਾ ਰੱਬਾ, ਸ਼ਫੀ ਤੇ ਵੀ ਇੱਕ ਕਰਮ ਕਮਾ ਦੇ, ਕੱਟ ਲੈ ਭਾਵੇਂ ਮਾਸ ਜਿਗਰ ਦਾ, ਪਰ ਮੈਨੂੰ ਮੇਰਾ ਯਾਰ ਮਿਲਾ ਦੇ, ਪਰ ਮੈਨੂੰ ਮੇਰਾ ਯਾਰ ਮਿਲਾ ਦੇ।
ਹੂੰ। ਵਾਹ ਜੀ, ਮੇਰਾ ਯਾਰ ਮਿਲਾ ਦੇ।
ਲਿਖਦੇ ਲੇਖਾਂ ਵਿੱਚ ਗੁਲਾਮੀ, ਪੈਰੀਂ ਬੇਸ਼ੱਕ ਬੇੜੀਆਂ ਪਾ ਦੇ, ਜਿਹੜੇ ਮੁਲਕ ਮੇਰਾ ਯਾਰ ਵਸੇਂਦਾ ਉੱਥੇ ਮੇਰੀ ਚੋਖ ਖਿੰਡਾ ਦੇ।
ਜੀ। ਸ਼ੋਕ ਖੰਡਾ ਦੇ।
ਇਹ ਸਾਰਾ ਪਿਆਰ ਆ ਭਾਜੀ, ਹੈ ਨਾ।
ਬਹੁਤ ਹੀ ਪਰਮਾਤਮਾ ਦੀ ਕਿਰਪਾ ਜੀ ਤੁਹਾਡੇ ਤੇ, ਔਰ ਵੱਡੀ ਗੱਲ ਇਹ ਵੀ ਹੈ ਕਿ ਤੁਹਾਨੂੰ ਪਰਮਾਤਮਾ ਨੇ ਮੌਕਾ ਵੀ ਦਿੱਤਾ ਵਧੀਆ ਵਧੀਆ ਕਲਾਕਾਰਾਂ ਨੂੰ ਮਿਲਣ ਦਾ, ਔਰ ਵਧੀਆ ਵਧੀਆ ਕਲਾਕਾਰਾਂ ਨੇ, ਸੁਰੀਲੇ ਕਲਾਕਾਰਾਂ ਨੇ ਤੁਹਾਡੇ ਗੀਤ ਗਾਏ ਨੇ, ਔਰ ਪਰਮਾਤਮਾ ਨੇ ਤੁਹਾਡਾ ਇੱਕ ਅੱਛਾ ਮੁਕਾਮ ਤੁਹਾਨੂੰ ਦਿੱਤਾ।
ਬਿਲਕੁਲ
ਇੱਕ ਜ਼ਰੂਰੀ ਸਵਾਲ ਜਿਹੜਾ ਸ਼ਫੀ ਜੀ ਮੈਂ ਤਕਰੀਬਨ ਪੁੱਛਦਾ ਗੀਤਕਾਰਾਂ ਨੂੰ ਕਿ ਗੀਤਕਾਰੀ ਤੋਂ ਅ, ਰੋਟੀ ਪਾਣੀ ਚੱਲੀ ਜਾਂਦਾ?
ਭਾਜੀ, ਗੀਤਕਾਰੀ ਤੁਹਾਡੇ ਬੱਚੇ ਨਹੀਂ ਪਾਲ ਸਕਦੀ।
ਜੀ।
ਅਹ ਤੁਹਾਨੂੰ ਇਹ ਤਾਂ ਇੱਕ ਸਾਈਡ ਤੇ ਰੱਖ ਕੇ ਚੱਲਣਾ ਪੈਣਾ। ਜੇ ਤੁਸੀਂ ਗੀਤਕਾਰੀ ਤੇ ਡਿਪੈਂਡ ਕਰੋਗੇ, ਹੋ ਸਕਦਾ ਬਹੁਤ ਸਾਰੇ ਗੀਤਕਾਰ ਨੇ ਜਿਹੜੇ ਵਿਚਾਰੇ ਰੁਲੇ ਨੇ, ਭੁੱਖੇ ਵੀ ਮਰੇ ਨੇ, ਕਿਉਂਕਿ ਲੋਕ ਲਾਰੇ ਜ਼ਿਆਦਾ ਲਾਉਂਦੇ ਨੇ, ਨਿਭਦੇ ਘੱਟ ਨੇ।
ਜੀ ਜੀ ਜੀ। ਹੂੰ ਜਿਵੇਂ ਗਾਇਕੀ ਹੈ ਸ਼ਫੀ ਜੀ, ਗਾਇਕੀ 'ਚ ਜਿਹੜਾ ਕਲਾਕਾਰ ਕੋਈ ਚੱਲ ਗਿਆ ਗਾਇਕ, ਉਹਨੂੰ ਨਾਮ ਤੇ ਨਾਵਾਂ ਦੋਵੇਂ ਮਿਲਦੇ ਆ, ਤੇ ਗੀਤਕਾਰ ਨੂੰ ਮੇਰੇ ਹਿਸਾਬ ਨਾਲ ਸਿਰਫ ਨਾਮ ਹੀ ਮਿਲਦਾ, ਹਨਾ?
ਹਾਂਜੀ, ਕੱਲਾ ਨਾਮ ਹੀ ਮਿਲਦਾ ਜੀ ਬਸ, ਕੱਲਾ ਨਾਮ ਜੀ।
ਤੇ
ਪਿਆਰ ਪੱਕੇ ਲੋਕਾਂ ਦਾ ਪਿਆਰ ਜੋ ਹੈਗਾ ਜੀ, ਉਹੀ ਨਾਮ ਕਹਿ ਸਕਦੇ ਹਾਂ ਨਾ।
ਜੇ ਮੈਂ ਸਵਾਲ ਤੁਹਾਨੂੰ ਕਰਾਂ ਵੀ ਤੁਸੀਂ ਜਿੰਨਾ ਕੁ ਲਿਖਿਆ, ਤੁਹਾਨੂੰ ਉਹਦਾ ਵਾਜਬ ਮੁੱਲ ਮਿਲਿਆ?
ਨਹੀਂ ਜੀ, ਮੁੱਲ ਕਿਉਂਕਿ ਨਾ ਮੈਂ ਮੰਗਿਆ ਕਿਸੇ ਤੋਂ ਜੀ, ਨਾ ਕਿਸੇ ਨੇ ਦਿੱਤਾ।
ਜੋ ਮਿਲਣਾ ਚਾਹੀਦਾ ਉਹ ਨਹੀਂ ਮਿਲਿਆ। ਇਹ ਤੁਹਾਡੀ ਨਿਮਰਤਾ ਹੈ।
ਹਾਂਜੀ ਹਾਂਜੀ। ਤੇ ਹੁਣ ਵੀ ਭਾਜੀ ਜੇ ਕੋਈ ਬੰਦੇ ਨੂੰ ਕਿਸੇ ਨੂੰ ਕਹੀਦਾ, ਅਗਲਾ ਕਹਿੰਦਾ ਭਾਜੀ ਮੇਰੇ ਕੋਲ ਪੈਸੇ ਨਹੀਂ ਹੈਗੇ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਤੂੰ ਲੈ ਜਾ, ਤੂੰ ਆਪਣਾ ਕੰਮ ਚਲਾ।
ਮਤਲਬ ਸ਼ੌਕ ਹੀ ਪੂਰਾ ਕਰ ਰਹੇ ਹੋ ਕਹਿ ਲਓ, ਜਾਂ ਇਹ ਕਹਿ ਲਓ ਕਿ ਪ੍ਰਮਾਤਮਾ ਦਾ ਜਿਹੜੀ ਡਿਊਟੀ ਲਾਈ ਹੈ ਪੂਰੀ ਕਰ ਰਹੇ ਹੋ।
ਸ਼ੌਕ ਪੂਰਾ ਜੀ, ਬਸ ਬਸ ਬਸ, ਇਹ ਇਹ ਕਹਿ ਸਕਦੇ ਹਾਂ ਭਾਜੀ।
ਹਾਂ
ਇਹਦੇ ਚ ਸ਼ੌਕ ਵੀ ਆ ਗਿਆ, ਸਾਡੀ ਡਿਊਟੀ ਜਿਹੜੀ ਉਸ ਮਾਲਕ ਦੀ, ਜੇ ਉਹਦੀ ਕਿਰਪਾ ਤਾਂ ਹੀ ਹੈ ਭਾਜੀ, ਜੇ ਨਹੀਂ ਨਾ ਵੈਸੇ।
ਜੀ। ਇੱਕ ਮਾਨਸਿਕ ਜਿਹੜੀ ਸੰਤੁਸ਼ਟੀ ਵੀ ਮਿਲਦੀ ਹੈ ਨਾ।
ਬਿਲਕੁਲ ਬਿਲਕੁਲ ਜੀ ਭਾਜੀ। ਬਾਕੀ ਇਹ ਹੈ ਵੀ ਕਲਾਕਾਰਾਂ ਨੂੰ ਇਹ ਸਮਝਣਾ ਚਾਹੀਦਾ ਵੀ ਮੁੱਲ ਬੋਲਾਂ ਦਾ ਪੈਣਾ ਭਾਜੀ, ਕੱਲੀਆਂ ਹੇਕਾਂ ਦਾ ਕੋਈ ਮੁੱਲ ਨਹੀਂ ਪੈਂਦਾ।
ਬਿਲਕੁਲ। ਇਹ ਤਰਾਸਦੀ ਹੈ ਜੀ, ਇਹ ਪੰਜਾਬੀ ਸੰਗੀਤ ਇੰਡਸਟਰੀ ਦੇ ਨੂੰ ਮੈਂ ਤਰਾਸਦੀ ਕਹੂੰਗਾ, ਕਿਉਂਕਿ ਬੰਬੇ ਕੋਈ ਮਤਲਬ ਛੋਟੇ ਤੋਂ ਛੋਟਾ ਗੀਤਕਾਰ ਵੀ ਆ, ਉਹ ਲਿਖਦਾ, ਉਹਨੂੰ ਉਹਦਾ ਪੂਰਾ ਮੁੱਲ ਮਿਲਦਾ, ਉੱਥੇ ਮਿਲਦਾ।
ਉੱਥੇ ਮਿਲਦਾ ਹੈ ਬਿਲਕੁਲ ਜੀ। ਹਾਂਜੀ,
ਇਹ ਪੰਜਾਬੀ ਇੰਡਸਟਰੀ ਦੇ ਵਿੱਚ ਇਹ ਗੀਤਕਾਰਾਂ ਦਾ ਅਕਸਰ ਗਿਲਾ ਵੀ ਹੈ ਔਰ ਇਹ ਸੱਚਾ ਵੀ ਹੈ, ਮੁੱਲ ਨਹੀਂ ਪੈਂਦਾ ਜੀ।
ਸੱਚਾਈ ਵੀ ਹੈ ਬਿਲਕੁਲ ਜੀ।
ਚਲੋ ਵਾਹਿਗੁਰੂ ਇਸੇ ਤਰ੍ਹਾਂ ਤੁਹਾਡੇ ਤੇ ਕਿਰਪਾ ਰੱਖੇ ਸ਼ਫੀ ਜੀ।
ਕਿਰਪਾ ਜੀ ਭਾਜੀ।
ਤੁਹਾਡਾ ਬਹੁਤ ਕੀਮਤੀ ਸਮਾਂ ਜਿਹੜਾ ਅੱਜ ਅਸੀਂ ਤੁਸੀਂ ਸਾਨੂੰ ਦਿੱਤਾ ਤੇ ਦਰਸ਼ਕਾਂ ਦੇ ਰੂਬਰੂ ਹੋ ਕੇ ਆਪਣੀ ਗੀਤਕਾਰੀ, ਆਪਣੀ ਸੰਘਰਸ਼, ਆਪਣੇ ਜਿਹੜੀ ਪ੍ਰਾਪਤੀਆਂ ਉਹਨਾਂ ਦੇ ਬਾਰੇ ਦੱਸਿਆ ਜੀ। ਤੇ ਸਾਡੇ ਪ੍ਰੋਗਰਾਮ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਮੈਂ ਵੀ ਭਾਜੀ ਧੰਨਵਾਦੀ ਹਾਂ ਤੁਹਾਡਾ ਵੀ ਤੁਸੀਂ ਮੈਨੂੰ ਮਿਲ ਕੇ ਮੇਰਾ ਆਹ ਜਿਹੜਾ ਜੋ ਵੀ ਕੁਝ ਮੇਰੇ ਕੋਲ ਹੈਗਾ ਮਾਲਕ ਨੇ ਬਖਸ਼ਿਆ ਜੀ, ਉਹਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ। ਵੀ ਕਿਤੇ ਮੌਕਾ ਮਿਲਿਆ ਜ਼ਰੂਰ ਕਰਜ਼ਾ ਤਾਰਾਂਗੇ ਜੀ।
ਜੀ ਜੀ ਜੀ, ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।